ਦੇਖੋ, ਇਹ ਜਵਾਕਾਂ ਵਾਂਗੂ ਪਾਲਣੇ ਪੈਂਦੇ ਆ। ਗੋਦੀ ਤੋਂ ਬਗੈਰ ਇਹ ਨਹੀਂ ਸੌਂਦੀ, ਜਵਾਕਾਂ ਤੋਂ ਬਗੈਰ। ਜਿਹੜੀ ਜਵਾਕਾਂ ਨਾਲ ਹੀ ਖੇਡਦੀ ਰਹਿੰਦੀ ਸਾਰੀ ਦਿਹਾੜੀ, ਛੋਟੀ ਨੰਨੀ ਕੁੜੀ ਨਾਲ। ਦੂਜੇ ਨੂੰ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੀ ਕੁੜੀ ਨੂੰ। ਬਾਹਰਲੇ ਦੀ ਕੀ ਮਜਾਲ ਆ, ਕੁੜੀ ਦੇ ਕੋਲ ਖੜ ਜੂਗੀ ਆ ਕੇ ਜਾਂ ਗੇਟ ਮੂਹਰੇ ਖੜ ਜੂ। ਰਾਤ ਨੂੰ ਚਾਹੇ 12 ਵਜੇ ਗੇਟ ਮੂਹਰੇ ਖੜ ਜੇ, ਇਹਨੇ ਨਾਲ ਦੀ ਨਾਲ ਉੱਠ ਖੜਨਾ ਸੁੱਤੀ ਪਈ ਨੇ। ਸਾਨੂੰ ਹਜੇ ਪਤਾ ਨਹੀਂ ਲੱਗਦਾ, ਇਹਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕੋਈ ਗੇਟ ਮੂਹਰੇ ਖੜਾ ਹੈਗਾ ਕਿ। ਬਹੁਤ ਵਫਾਦਾਰ ਸਾਡਾ ਇਹ ਜਾਨਵਰ ਰੂਸੀ। ਨਾਲ ਹੀ ਸੌਂਦੀ ਹੈ ਇਹ। ਜਦੋਂ ਵੀ ਆ ਜਾਂਦੇ ਨਾਲ ਦੀ ਨਾਲ ਕਹੂ ਮੈਨੂੰ ਚੱਕੋ ਗੋਦੀ। ਜਵਾਕਾਂ ਵਾਂਗੂ ਬਸ ਗੋਦੀ ਜ਼ਿਆਦਾ ਚੜ੍ਹ ਕੇ ਰਾਜੀ ਹੈ ਇਹ, ਜਾਂ ਗੋਦੀ 'ਚ ਪੈ ਕੇ ਰਾਜੀ ਹੈ। ਰੁਚੇ ਜੀ, ਅੱਛਾ ਕੰਮ ਹੈ ਇਹਦਾ। ਦੰਦ ਦੇਖੋ ਇਹਦੇ, ਕਿੰਨੇ ਖਤਰਨਾਕ ਨੇ। ਦੇਖੋ ਦੰਦ।